ਸਤਿਗੁਰੂ ਮਹਾਰਾਜ
ਮਹਾਰਾਜ ਕੀ ਜੈ।
ਦੀਨ ਬੰਧੂ ਜੋਤੀ ਸਰੂਪ ਜੀ ਕੀ ਜਾਣਨ ਹਾਰ, ਹਰ ਦਸਮੰਦ ਆਇਓ ਦਾਸ ਪ੍ਰਭੂ ਕੇ
ਦੁਆਰ।
ਬੋਲੀਏ ਸਤਿਗੁਰੂ ਮਹਾਰਾਜ
ਮਹਾਰਾਜ ਕੀ ਜੈ।
ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਪਿਆਰੀ ਸਾਧ ਸੰਗਤ, ਸਾਰਿਆਂ ਦੇ ਚਰਨਾਂ 'ਚ ਨਮਸਕਾਰ ਹੈ। ਗੱਜ ਕੇ ਆਖੋ ਸ਼੍ਰੀ ਰਾਮ
ਰਾਮ ਸਹਾਏ।
ਹੁਣੇ ਤੁਸੀਂ ਗੁਰਬਾਣੀ ਦੀ ਵਿਚਾਰ ਸੁਣੀ ਹੈ। ਤੁਸੀਂ ਸਾਰੇ ਹੀ ਮਾਤਾ ਸ਼੍ਰੀਮਤੀ ਰਾਮਾ ਸ੍ਰੀ ਦੇ ਭੋਗ ਤੇ ਇਕੱਠੇ ਹੋਏ ਹੋ। ਗੁਰਮੁਖੋ, ਜਿਹੜਾ ਵੀ ਜੀਵ ਸੰਸਾਰ ਚ ਆਇਆ ਹੈ, ਜਾਣਾ ਉਹਨੂੰ ਪੈਣਾ ਹੀ ਹੈ। ਇਹ ਸਮਾਂ ਸਾਰਿਆਂ ਤੇ ਹੀ ਹੈ। ਬੋਲੇ ਸ਼ਬਦ ਹੋਣੀ ਜੋ ਆਇਆ ਸੋ ਚਲਸੀ, ਆਪੋ ਆਪਣੀ ਵਾਰੀ ਹੈ। ਵਾਰੀ ਸਿਰ ਤੁਰ ਜਾਣਾ ਉਹ ਹਾੜੀ ਦੇਖੋ ਸੋਹਣੀ। ਸੋ ਐਵੇਂ ਸਾਰਿਆਂ ਨੇ ਚਲੇ ਜਾਣਾ ਹੈ। ਇਹ ਦੁਨੀਆ ਦੇ ਵਿੱਚ ਇਹ ਸਵਾਸਾਂ ਦੇ ਨਾਲ ਚੱਲ ਰਿਹਾ ਸਰੀਰ ਹੈ ਨਾ, ਇਹ ਸਵਾਸ ਦਾ ਪਤਾ ਨਹੀਂ ਬਣੇ ਕਿ ਇੱਕਦਮ ਦੇ ਆਦਮੀ ਇਹ ਦਮ ਆਇਆ ਨਾ ਆਇਆ, ਖਤਮ ਹੀ ਕੰਮ ਹੈ। ਜਿਸ ਮੈਂ ਪਹਿਲਾਂ ਇੱਥੇ ਆਇਆ ਸੀ ਨਾ, ਦੂਸਰੇ ਦਿਨ ਦੀ ਗੱਲ ਹੈ, ਮੈਂ ਆ ਕੇ ਜੀ ਬੈਠੇ ਹੀ ਹੈ। ਜੇ ਮੈਂ ਇੱਥੇ ਨਾ ਬੈਠਦਾ, ਉੱਥੇ ਡਿੱਗਿਆ ਨਾ ਸੀਗਾ, ਮੈਂ ਖੜ ਖੜੇ ਡਿੱਗਿਆ ਸੀਗਾ। ਮੈਂ ਕਿਹਾ ਮੈਂ ਤੁਸੀਂ ਮੱਥੇ ਬਾਅਦ ਦੇਖ ਲਿਓ, ਪਹਿਲਾਂ ਮੈਂ ਬੈਠ ਲਵਾਂ। ਜਦੋਂ ਬੈਠਣ ਦੇ ਸਮੇਂ ਪਾਣੀ ਮੰਗਿਆ, ਇਹ ਮੈਨੂੰ ਪਤਾ ਕੋਈ ਨਹੀਂ ਹੈ ਕਿ ਬਾਅਦ 'ਚ ਕੀ ਹੋਇਆ ਤੇ ਉੱਠਿਆ ਢੇਰੀ ਹੋ ਗਿਆ। ਤੇ ਬਕਾਇਆ ਰਹਿੰਦਾ ਹੈਗਾ। ਇਸ ਕਰਕੇ ਮਤਲਬ ਦੋ ਵੀਹ ਮਿੰਟਾਂ ਬਾਅਦ ਥੋੜ੍ਹੀ ਜਿਹੀ ਹੋਸ਼ ਆ ਵੀ ਗਈ। ਸੋ ਐਵੇਂ ਹੀ ਮਤਲਬ ਹੈ, ਸਾਹ ਦੇ ਨਾਲ ਹੀ ਚੀਜ਼ ਚੱਲਦੀ, ਉਹਦਾ ਕਿਆ ਭਰੋਸਾ ਹੈ। ਗੱਡੀਆਂ ਚੱਲਦੀਆਂ, ਤੇਲ ਮੁੱਕ ਜਾਂਦਾ, ਗੱਡੀ ਖੜ੍ਹ ਜਾਂਦੀ ਹੈ। ਐਵੇਂ ਸਰੀਰ ਦੇ ਸਾਹ ਮੁੱਕ ਜਾਣੇ ਆ, ਐਵੇਂ ਇਹ ਵੀ ਗੱਡੀ ਖੜ੍ਹ ਜਾਣੀ ਹੈ। ਸੋ ਇਹ ਵਿਚਾਰ ਕਰੀਏ, ਜਿਸ ਪਰਮਾਤਮਾ ਨੇ ਸਾਨੂੰ ਸਵਾਸ ਦਿੱਤੇ ਹੋਏ ਨੇ, ਇਹ ਮਸ਼ੀਨਰੀ ਦਿੱਤੀ ਹੋਈ ਜਿਹੜੀ ਹੈ, ਉਹਦਾ ਧੰਨਵਾਦ ਕਰੀਏ। ਮਨੁੱਖ ਜਨਮ ਚ ਆਏ ਹਾਂ, ਇਹਦਾ ਲਾਹਾ ਲਈਏ। ਲਾਹਾ ਕਾਹਦਾ ਹੈ? ਦੁਨੀਆਦਾਰੀ ਦੇ ਕੰਮਾਂ ਦਾ ਲਾਹਾ ਨਹੀਂ, ਉਹ ਤਾਂ ਐਵੇਂ ਹੀ ਹੈ। ਅਸਲੀ ਲਾਹਾ ਜਿਹੜਾ ਹੈਗਾ ਉਹ ਭਜਨ ਬੰਦਗੀ ਦਾ ਹੈ, ਸਿਮਰਨ ਦਾ ਹੈ, ਭਗਤੀ ਦਾ ਲਾਹਾ ਹੈ ਬਸ। ਉਹ ਐਸੀ ਦੇਹੀ ਵਿੱਚ ਹੀ ਹੋਣੀ ਹੈ, ਮੁੜ ਕੇ ਹੋਣੀ ਨਹੀਂ ਹੈ। ਸੋ ਮਾਤਾ ਜੀ ਕਿੰਨਾ ਸਮਾਂ ਇਹ ਦੁਨੀਆ ਵਿੱਚ ਚਲੇ ਗਏ ਨੇ, ਇੱਥੇ ਇਹੀ ਵਿਚਾਰ ਦੇਖਣਾ ਹੈ ਵੀ ਇਹ ਦੁਨੀਆ 'ਚ ਆਏ ਹੈ, ਕਿੰਨੇ ਕੁ ਚੰਗੇ ਕੰਮ ਕੀਤੇ ਹੈ, ਕਿੰਨੇ ਕੁ ਮਾੜੇ ਹੋ ਗਏ। ਚੰਗੇ ਅਸੀਂ ਉਹ ਗਿਣਨੇ ਨੇ ਜਿਹੜੀ ਮਾਲਕ ਦੀ ਨਿਗਾਹ ਵਿੱਚ ਚੰਗੇ ਨੇ। ਜਾਂ ਅਸੀਂ ਕੋਈ ਕਿੰਨਾ ਕੋਈ ਦਾਨ ਕੀਤਾ ਹੈ, ਕੋਈ ਪੁੰਨ ਕੀਤਾ ਹੈ, ਕੋਈ ਪਰਉਪਕਾਰ ਕੀਤਾ ਹੈ, ਜਾਂ ਫਿਰ ਪ੍ਰਭੂ ਦੀ ਬੰਦਗੀ ਕੀਤੀ ਹੈ, ਭਜਨ ਕੀਤਾ ਹੈ ਕੋਈ, ਇਹ ਚੀਜ਼ ਦੇਖੀਆਂ ਜਾਣੀਆਂ ਨੇ। ਸਾਡੇ ਕੋਈ ਜਿਹੜੇ ਮਤਲਬ ਮਹਿਲ ਮਾੜੀਆਂ ਜਾਂ ਸਾਡੇ ਹੋਰ ਕਿੱਲੇ ਕਿਸੇ ਨੇ ਨਹੀਂ ਦੇਖਣੇ, ਘਰਾਂ ਦੇ ਕੰਮ ਕਾਰ ਕਿਸੇ ਨੇ ਨਹੀਂ ਦੇਖਣੇ, ਇਹ ਤਾਂ ਇੱਥੇ ਵਾਸਤੇ ਨੇ, ਉੱਥੇ ਵਾਸਤੇ ਕੁਛ ਨਹੀਂ ਹੈ। ਹੁਣੇ ਬੋਲਿਆ ਸ਼ਬਦ, ਜਾਂ ਮਾਤ ਪਿਤਾ ਸੁਤ ਮੀਤ ਨਾ ਭਾਈ, ਕਿਤੇ ਮਾਤਾ ਪਿਤਾ ਭੈਣ ਭਰਾ ਤੇਰੇ ਕੰਮ ਨਹੀਂ ਆਉਣਗੇ। ਮਨ ਉਹ ਨਾਮ ਤੇਰੇ ਸੰਗ ਸਹਾਈ। ਉੱਥੇ ਨਾਮ ਨੇ ਸਹਾਇਤਾ ਕਰਨੀ ਜਿੱਥੇ ਨਾ ਕੋਈ ਮਾਤ ਪਿਤਾ ਤੇਰਾ। ਬੋਲੇ ਸੀ ਸੰਗ ਸਖਾ ਸਭ ਤਜ ਗਏ, ਕੋਈ ਨ ਨਿਵਿਓ ਸਾਥ। ਕਹੋ ਨਾਨਕ ਇਸ ਬਿਪਤ ਮੈਂ
ਟੇਕ ਏਕ ਰਘੁਨਾਥ।
ਸਾਰੇ ਸੰਗੀ ਸਾਥੀ ਜਿਹੜੇ ਨਾ ਉਹ ਸ਼ਮਸ਼ਾਨ ਘਾਟ ਤੱਕ ਹੀ ਹੈਗੇ, ਜਨਾਨੀਆਂ ਉਰੇ ਬੈਠ ਜਾਂਦੀਆਂ ਨੇ, ਉੱਥੇ ਤੱਕ ਹੀ ਸਾਥ ਹੈ। ਗਾਹਾਂ ਉਹ ਜੀਵਾਤਮਾ ਜਿਹੜੀ ਉਹ ਉਹ ਤਾਂ ਪਹਿਲੇ ਪਹਿਲੇ ਚਲੇ ਗਈ, ਇਹ ਗੱਲ ਨਹੀਂ ਹੈ। ਅਸੀਂ ਸਰੀਰ ਤੱਕ ਨਹੀਂ ਆਸ ਰੱਖਦੇ ਵੀ ਸਰੀਰ ਜਦ ਤੱਕ ਚੱਲਦਾ ਨਹੀਂ ਹੈ ਜਦ ਤੱਕ ਕਿਵੇਂ ਹੈ। ਉਹ ਸਾਰੇ ਸੰਗੀ ਸਾਥੀ ਜਿਹੜੇ ਹੈ ਉੱਥੋਂ ਮੁੜ ਕੇ ਆ ਗਏ ਆਪਣੇ ਆਪਣੇ ਕਰਨ ਵਾਲੇ। ਪਹਿਲਾਂ ਸਭ ਨੂੰ ਚੇਤਾ ਮੌਤ ਦਾ ਚੇਤਾ ਸੀਗਾ, ਇਹੀ ਰਸਤਾ ਚੰਗਾ ਹੈ, ਸਭ ਨਾਲ ਇੱਕ ਦਿਨ ਇੱਧਰ ਨੂੰ ਜਾਣਾ ਹੈ, ਇੱਕ ਦੇ ਮਨ ਵਿੱਚ ਵਿਚਾਰ ਹੈ। ਜਦੋਂ ਉਹ ਸਮਾਂ ਗੁਜ਼ਰ ਜਾਂਦਾ ਹੈ ਤਾਂ ਉਸ ਵਕਤ ਫਿਰ ਸਾਨੂੰ ਸਾਰਾ ਚੇਤਾ ਭੁੱਲ ਜਾਂਦਾ ਹੈ। ਇਹ ਚੇਤਾ ਰਹਿੰਦਾ ਹੈ ਪਸ਼ੂ ਅੰਦਰ ਅੰਦਰ ਕਰਨੇ ਆ, ਘਾਹ ਪਾਉਣਾ ਹੈ, ਪਾਣੀ ਪਿਲਾਉਣਾ ਹੈ, ਨਲ ਚਲੋ, ਖੇਤੀ ਚਲੋ, ਉਹ ਚੀਜ਼ ਇਵੇਂ ਰਹਿੰਦੀ ਹੈ। ਸੋ ਗੁਰੂ ਪਿਆਰਿਓ, ਇਹ ਮੌਤ ਨੇ ਸਭ ਤੇ ਆਉਣਾ, ਚਾਹੇ ਚੇ- ਚੇਤਾ ਰੱਖੀਏ ਨਾ ਚੇਤਾ ਰੱਖੀਏ, ਚੇਤਾ ਰੱਖਣਾ ਨਾ ਚੇਤਾ ਰੱਖ ਲੈਣਾ ਜਾਣ ਦਾ, ਇਹਨੂੰ ਕਿੱਥੇ ਲੈ ਕੇ ਜਾਣਾ ਹੈ। ਇਸ ਕਰਕੇ ਉਹ ਸਭਨਾਂ ਦੇ ਸਮਾਂ ਆਉਣਾ ਹੈਗਾ। ਇਸ ਕਰਕੇ ਉਸ ਸਮੇਂ ਨੂੰ ਡਿੱਕਣਾ ਨਹੀਂ ਹੈ। ਜਿੰਨਾ ਸਮਾਂ ਰਹਿੰਦਾ ਹੈ ਉਹਦੇ ਚ ਅਸੀਂ ਮਾਲਕ ਦਾ ਸਿਮਰਨ ਕਰਨਾ ਹੈ, ਭਜਨ ਕਰਨਾ ਹੈ, ਨਾਮ ਜਪਣਾ ਹੈ। ਇਹ ਦੇਹੀ ਨਾਮ ਜਪਣ ਵਾਸਤੇ ਦਿੱਤੀ ਪਰਮੇਸ਼ਰ ਨੇ। ਜੇ ਹੁਣ ਨਾ ਜਪਿਆ ਫਿਰ ਕਦੋਂ ਜਪਾਂਗੇ? ਜੇ ਹੁਣ ਨਾ ਸਮਝੇ ਫਿਰ ਕਦੋਂ ਸਮਝਾਂਗੇ? ਜੇ ਹੁਣ ਨਾ ਕੋਈ ਪੁੰਨ ਕਰ ਸਕੇ ਫਿਰ ਕਦੋਂ ਕਰਾਂਗੇ? ਹੋਰ ਜੂਨੀ ਚ ਪੁੰਨਦਾਨ ਵੀ ਨਹੀਂ ਹੋਣੇ, ਹੋਰ ਜੂਨੀ ਚ ਭਜਨ ਬੰਦਗੀ ਵੀ ਨਹੀਂ ਹੋਣੀ, ਹੋਰ ਜੂਨੀ ਸਤਸੰਗ ਵੀ ਨਹੀਂ ਅਟੈਂਡ ਹੋਣੇ। ਜੇ ਜੇ ਅਟੈਂਡ ਹੋਣਗੇ ਵੀ ਤਾਂ ਉਹਦੀ ਬੁੱਧੀ ਨਹੀਂ ਉਹ ਉਹਨੂੰ ਕੈਚ ਕਰਨ ਦੀ ਵੀ ਇੱਥੇ ਕਿਆ ਹੋ ਰਿਹਾ ਹੈ।
ਕਿਉਂਕਿ ਇਹ ਬੁੱਧੀ ਮਾਲਕ ਨੇ ਨਾ ਜਿਹੜੀ ਇਹ ਇਨਸਾਨ ਨੂੰ ਦਿੱਤਾ ਸਾਰਾ ਕੁਛ। ਇਹ ਪੰਜਵਾਂ ਤੱਤ ਜਿਹੜਾ ਵਿਵੇਕ ਦਾ, ਵਿਚਾਰ ਦਾ ਤੱਤ, ਉਹ ਇਸ ਇਨਸਾਨ ਨੂੰ ਦਿੱਤਾ। ਬਾਕੀਆਂ ਜੂਨਾਂ ਨੂੰ ਇਹ ਤੱਤ ਹੈ ਹੀ ਨਹੀਂ। ਕਿਸੇ 'ਚ ਇੱਕ ਹੈ, ਕਿਸੇ 'ਚ ਦੋ ਹੈ, ਕਿਸੇ 'ਚ ਤਿੰਨ ਹੈ, ਕਿਸੇ 'ਚ ਚਾਰ ਹੈ। ਇਹ ਪੰਜ ਤੱਤ ਇਸ ਇਨਸਾਨ ਦੇ ਵਿੱਚ ਹੀ ਨੇ। ਇਸੇ ਕਰਕੇ ਇਹਨੂੰ ਸਾਰੀ ਜੂਨ ਦੀ ਪ੍ਰਧਾਨ ਕਹਿੰਦੇ ਨੇ। ਇਹ ਸਭ ਜੂਨੀ ਦੀ ਪ੍ਰਧਾਨ ਜੂਨੀ ਜਿਹੜੀ ਉਹ ਮਨੁੱਖ ਦਾ ਜਿਹੜਾ ਜਨਮ ਸਰੀਰ।